Snow Music Studio.
ਜਿਹੜੇ ਬਸ਼ਿੰਦੇ ਨੇ ਇੱਥੋਂ ਦੇ, ਇਹਨਾਂ ਆਪਾਂ ਦੇਖਦੇ ਹਾਂ ਕਿ ਡਿਵੈਲਪਮੈਂਟ ਜਿਵੇਂ ਹੋਣੀ ਚਾਹੀਦੀ ਜ਼ੀਰਕਪੁਰ ਦੀ, ਉਵੇਂ ਹੋਈ ਨਹੀਂ ਹੈ। ਆ ਤੁਸੀਂ ਵੀ ਮੰਨਦੇ ਹੋ, ਮੈਂ ਤਾਂ ਆਪ ਦੇਖ ਰਿਹਾ। ਮੈਂ ਐਕਚੁਅਲੀ ਪਹਿਲਾਂ ਆਉਂਦਾ ਸੀ ਬਾਹਰੋਂ ਬਾਹਰੋਂ, ਭਾਈ ਸਾਹਿਬ, ਦੇਖ ਕੇ ਨਿਕਲ ਜਾਣਾ, ਹਾਈਵੇ ਤੋਂ ਨਿਕਲ ਕੇ ਚਲੇ ਜਾਣਾ, ਦੇਖ ਛੋਟੇ ਮਕਾਨ ਬਣ ਗਏ। ਮੈਨੂੰ ਉਹਦਾ ਸਿਰਫ ਇੱਕੋ ਹੀ ਦੁੱਖ ਹੁੰਦਾ ਹੈ ਕਿ ਕੱਲ੍ਹ ਨੂੰ ਜੇ ਕਿਸੇ ਪਰਿਵਾਰ 'ਚ ਕੋਈ ਹਾਦਸਾ ਵਾਪਰਦਾ ਹੈ, ਕੋਈ ਐਂਬੂਲੈਂਸ ਚਾਹੀਦੀ ਹੈ ਜਾਂ ਕੋਈ ਫਾਇਰ ਬ੍ਰਿਗੇਡ ਦੀ ਆਪਾਂ ਨੂੰ ਲੋੜ ਪੈਂਦੀ ਹੈ, ਤਾਂ ਉਹ ਪਹੁੰਚ ਨਹੀਂ ਸਕਦੀ। ਔਰ ਬੜੀ ਵੱਡੀ ਸਮੱਸਿਆ ਜਿਹੜੀ ਹੈਗੀ ਹੈ, ਮੈਂ ਇੱਥੇ ਦੇਖੀ ਹੈ। ਤੇ ਤੀਸਰੀ ਚੀਜ਼ ਜਿਹੜੀ ਹੈਗੀ ਹੈ, ਇੱਥੇ ਕੋਈ ਚੰਗਾ ਸਕੂਲ, ਕੋਈ ਡਿਸਪੈਂਸਰੀਆਂ, ਕੋਈ ਹਸਪੀਟਲ, ਉਹ ਵੀ ਇੱਥੇ ਕਿਸੇ ਵੀ ਸਰਕਾਰ ਨੇ, 4 ਸਾਲ ਕਾਂਗਰਸ ਦੀ ਸਰਕਾਰ ਹੋ ਗਈ ਇੱਥੇ ਪੰਜਾਬ 'ਚ ਬਣੇ, ਇਹਨਾਂ ਨੇ ਵੀ ਇਸ ਚੀਜ਼ ਦੀ ਕੋਈ ਚਿੰਤਾ ਨਹੀਂ ਕੀਤੀ। ਜਿਵੇਂ ਚੱਲ ਰਿਹਾ ਬਸ ਚੱਲੀ ਜਾਣ ਦਿਓ। ਤੇ ਜੇ ਮੈਂ ਫਲਾਈਓਵਰ ਦੀ ਗੱਲ ਕਰਾਂ ਜਿਹੜਾ ਮੈਂ ਦੋ ਗੱਲਾਂ ਕਰੂੰਗਾ। ਬੜੀ ਇੰਪੋਰਟੈਂਟ ਗੱਲ ਤੁਸੀਂ ਕੁਐਸਚਨ ਪੁੱਛਿਆ ਹੈ ਕਿ ਜਿਹੜੀ ਜ਼ੀਰਕਪੁਰ 'ਚ ਡਿਵੈਲਪਮੈਂਟ ਹੋਣੀ ਚਾਹੀਦੀ ਸੀ, ਜਿਸ ਤਰੀਕੇ ਹੋਣੀ ਚਾਹੀਦੀ ਸੀ, ਉਹ ਤੁਸੀਂ ਵੀ ਸਾਰੇ ਜਾਣਦੇ ਹੋ ਇਮਾਨਦਾਰੀ ਨਾਲ, ਉਸ ਸਟੈਂਡਰਡ ਨਾਲ, ਉਸ ਅਪ ਟੂ the mark ਉਵੇਂ ਹੋਈ ਨਹੀਂ ਹੈਗੀ। ਜਿਵੇਂ ਜ਼ੀਰਕਪੁਰ ਵਸਿਆ ਹੈ, ਆ ਨਵਾਂ ਚੰਡੀਗੜ੍ਹ ਇੱਥੇ ਵਸ ਸਕਦਾ ਸੀ ਜੇ ਡਿਵੈਲਪਮੈਂਟ ਉਸ ਵਿਜ਼ਨ ਨਾਲ ਕੀਤੀ ਜਾਂਦੀ। ਆ ਵੀ ਤੁਸੀਂ ਮੰਨਦੇ ਹੋ ਗੱਲ। ਕਮੀ ਕਿੱਥੇ ਰਹੀ? ਕਮੀ ਇੱਥੇ ਰਹੀ, ਜਿਹੜੇ ਇੱਥੋਂ ਦੇ ਜਿਹੜੇ ਮੁੱਢਲੀ ਕਤਾਰ 'ਚ ਕੰਮ ਕਰ ਰਹੇ ਸੀ, ਉਹਨਾਂ ਨੇ ਹੈਪਹੈਜ਼ਰਡਲੀ ਕੰਮ ਚੱਲੀ ਗਏ। ਹੁਣ ਜਿਹੜੀਆਂ ਪ੍ਰੋਬਲਮਸ ਇੱਥੇ ਦੀਆਂ ਹੈਗੀਆਂ, ਕੱਲ੍ਹ ਮੈਂ 2 ਨੰਬਰ ਵਾਰਡ 'ਚ ਗਿਆ ਸੀ, ਉੱਥੇ ਮੀਟਿੰਗ ਰੱਖੀ ਸੀ ਸ਼ਾਮ ਨੂੰ, ਤਾਂ ਉੱਥੇ ਕਹਿੰਦੇ ਦੋ ਟਿਊਬਵੈੱਲ ਨੇ ਜੀ, ਦੋਨੋਂ ਟਿਊਬਵੈੱਲ ਖਰਾਬ ਹੋ ਗਏ। ਲੋਕਾਂ ਨੂੰ ਪੀਣ ਵਾਲਾ ਪਾਣੀ ਚਾਹੀਦਾ, ਬੱਚਿਆਂ ਨੂੰ ਪਾਰਕ ਚਾਹੀਦਾ।
ਆਪਣੇ ਨਾਲ ਇੰਪਰੂਵਮੈਂਟ ਟਰਸਟ ਨਾਭਾ ਦੇ ਸਾਬਕਾ ਚੇਅਰਮੈਨ ਗੁਰਤੇਜ ਢਿੱਲੋਂ ਜੀ ਖੜ੍ਹੇ ਆ। ਆਪਾਂ ਕੁਝ ਗੱਲਾਂ ਬਾਤਾਂ ਕਰਦੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਚਰਨਾਂ 'ਚ ਅਰਦਾਸ ਕਰਦਾ ਮੈਂ।
ਸਰ, ਇਹ ਜਿਹੜੇ ਆਪਣਾ ਤੁਹਾਡਾ ਅਕਾਲੀ ਦਲ ਨਾਲ ਤੋੜ ਵਿਛੋੜਾ ਜਿਹਾ ਹੋਇਆ, ਹੈ ਨਾ ਜੀ, ਇਹ ਤੁਹਾਡੀ ਪਹਿਲੀ ਐਮਸੀ ਇਲੈਕਸ਼ਨ ਆ, ਨਗਰ ਕੌਂਸਲ ਦੇ ਇਲੈਕਸ਼ਨ ਆ, ਕਿੱਦਾਂ ਦੇਖਦੇ ਤੁਸੀਂ ਇਹਨੂੰ?
ਹਾਂਜੀ, ਦੇਖੋ, ਭਾਰਤੀ ਜਨਤਾ ਪਾਰਟੀ ਜਦੋਂ ਦੀ ਸਥਾਪਨਾ ਹੋਈ ਹੈ, ਪੂਰੇ ਦੇਸ਼ 'ਚ ਅਸੀਂ ਇਕੱਲੇ ਇਕੱਲੇ ਬੂਥ 'ਤੇ, ਜਿਵੇਂ ਪੰਜਾਬ ਦੀ ਗੱਲ ਕਰਾਂ, 117 ਵਿਧਾਨ ਸਭਾ ਹਲਕੇ ਨੇ ਪੰਜਾਬ ਦੇ, 117 ਦੇ 17 ਵਿਧਾਨ ਸਭਾ ਹਲਕਿਆਂ 'ਚ ਸਾਡਾ ਕਾਰਜਕਰਤਾ ਬੂਥ ਸਤਰ ਤੱਕ ਮਜ਼ਬੂਤ ਹੈਗਾ। ਉਹ ਵੱਖਰੀ ਗੱਲ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਸੀ, ਪੁਰਾਣਾ 9 ਮਾਸ ਦਾ ਰਿਸ਼ਤਾ ਸੀ, ਅਤੇ ਅਸੀਂ ਜਿੱਥੇ ਅਸੀਂ ਲੜਦੇ ਸੀ ਅਕਾਲੀ ਦਲ ਸਾਡੀ ਮਦਦ ਕਰਦਾ ਸੀ, ਜਿੱਥੇ ਭਾਰਤੀ ਜਨਤਾ ਪਾਰਟੀ ਸੀ ਅਕਾਲੀ ਦਲ ਉੱਥੇ ਮਦਦ ਕਰਦਾ। ਲੇਕਿਨ ਸਾਡਾ ਜਿਹੜਾ ਆਰਗੇਨਾਈਜੇਸ਼ਨ ਸੈਟਅਪ ਹੈ ਉਹ ਸਾਡਾ ਬੂਥ ਲੈਵਲ ਤੱਕ ਸਟਰੋਂਗ ਹੈ, ਸਾਨੂੰ ਕੋਈ ਉਹਦੀ ਸਮੱਸਿਆ ਨਹੀਂ ਹੈਗੀ।
ਤੁਹਾਨੂੰ ਪਾਰਟੀ ਵੱਲੋਂ ਜੀਰਕਪੁਰ ਏਰੀਆ ਦਾ ਤੁਹਾਨੂੰ ਇੰਚਾਰਜ ਲਾਇਆ ਗਿਆ, ਇੱਥੇ ਤੁਹਾਡੇ ਹੁਣ 31 ਮੈਂਬਰ ਪੂਰੇ ਹੋ ਚੁੱਕੇ ਜੀ?
ਹਾਂਜੀ, ਮੈਂ ਤੁਹਾਨੂੰ 31 ਦੱਸਾਂ ਜੀ, ਇੱਥੇ ਬਹੁਤ ਲੋਕਾਂ ਦਾ ਉਤਸ਼ਾਹ ਹੈ। ਮੈਂ ਕੱਲ੍ਹ ਹੀ ਹਲੇ ਐਪਲੀਕੇਸ਼ਨ ਲੈਣੀਆਂ ਸ਼ੁਰੂ ਕੀਤੀਆਂ ਨੇ ਅਤੇ ਵਾਰਡ ਵਾਈਜ਼ ਮੈਨੂੰ ਲੋਕ ਬੁਲਾ ਰਹੇ ਨੇ। ਜੇ ਉਤਸ਼ਾਹ ਹੈਗਾ ਤਾਂ ਹੀ ਲੋਕ ਬੁਲਾ ਰਹੇ ਨੇ ਵੀ ਸਾਡੇ ਵਾਰਡ 'ਚ ਆ ਕੇ ਜੀ ਸਾਡੇ ਪ੍ਰੋਗਰਾਮ 'ਚ ਹਾਜ਼ਰੀ ਲਵਾਓ, ਅਸੀਂ ਭਾਜਪਾ ਦੇ ਨੁਮਾਇੰਦੇ ਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ। ਅਤੇ ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਉਤਸ਼ਾਹ ਹੈਗਾ ਅਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਵੱਡੀ ਸੂਚੀ ਸਾਡੇ ਲਈ ਬਣ ਜਾਣੀ ਹੈ ਕਿ ਕਿਹਨੂੰ ਟਿਕਟ ਦੇਈਏ, ਕਿਹਨੂੰ ਨਾ ਦੇਈਏ ਆਉਣ ਵਾਲੇ ਸਮੇਂ ਜੋ ਹਾਲਾਤ ਲੱਗਦੇ ਨੇ ਮੈਨੂੰ।
ਜੇ ਆਪਾਂ ਹੁਣ ਜੀਰਕਪੁਰ ਦੀ ਗੱਲ ਕਰੀਏ, ਐਮਸੀ ਇਲੈਕਸ਼ਨ ਤੁਸੀਂ ਆਪਣਾ ਮੁੱਖ ਵਿਰੋਧੀ ਕਿਹਨੂੰ ਮੰਨ ਰਹੇ ਹੋ?
ਮੈਂ ਕਿਸੇ ਨੂੰ ਵਿਰੋਧੀ ਨਹੀਂ ਮੰਨਦਾ। ਅਸੀਂ ਆਪਣਾ ਏਜੰਡਾ ਲੈ ਕੇ ਜਾਵਾਂਗੇ, ਆਪਣੀ ਵਿਚਾਰਧਾਰਾ ਲੈ ਕੇ ਜਾਵਾਂਗੇ, ਆਪਣੇ ਡਿਵੈਲਪਮੈਂਟ ਦੇ ਪ੍ਰੋਗਰਾਮ ਲੈ ਕੇ ਜਾਵਾਂਗੇ। ਅਸੀਂ ਆਪਣੇ ਵਾਰਡ ਵਾਈਜ਼ ਜਿਹੜੇ ਸਾਡੇ ਮੈਨੀਫੈਸਟੋ ਅਸੀਂ ਬਣਾਵਾਂਗੇ। ਮੈਂ ਇੱਥੇ ਮਾਈਨਿਊਟਲੀ ਵਰਕ ਕਰ ਰਿਹਾ ਇੱਥੇ, ਤੁਸੀਂ ਦੇਖ ਰਹੇ ਹੋ ਕਿੰਨੇ ਸਮੇਂ ਤੋਂ ਮੈਂ ਲਗਾਤਾਰ ਆ ਰਿਹਾ ਇੱਥੇ। ਇਕੱਲੇ ਇਕੱਲੇ ਵਾਰਡ 'ਚ ਜਾ ਕੇ ਮੈਂ ਆਪਣੀ ਟੀਮਾਂ ਵੀ ਲਾਈਆਂ ਹੋਈਆਂ ਆਪਣੀਆਂ ਪਰਸਨਲ ਲੈਵਲ 'ਤੇ ਕਿ ਉਹ ਡਾਟਾ ਕਲੈਕਟ ਕਰਨਗੀਆਂ ਕਿਹੜੇ ਕਿਹੜੇ ਵਾਰਡ 'ਚ ਕੀ ਕੀ ਪ੍ਰੋਬਲਮ ਹੈਗੀ ਹੈ ਅਤੇ ਉਹਦਾ ਹੱਲ ਅਸੀਂ ਕੀ ਕਰਨਾ ਅਤੇ ਵਾਰਡ ਵਾਈਜ਼ ਅਸੀਂ ਉਹ ਸਮੱਸਿਆ ਨੂੰ ਐਡਰੈਸ ਕਰਾਂਗੇ, ਮੈਨੀਫੈਸਟੋ 'ਚ ਲੈ ਕੇ ਜਾਵਾਂਗੇ ਅਤੇ ਲੋਕਾਂ ਦੀ ਕਚਹਿਰੀ ਜਾ ਕੇ ਉਹਨੂੰ ਹੱਲ ਵੀ ਕਰਾਂਗੇ। ਉਸ ਤੋਂ ਬਾਅਦ 22 'ਚ ਅਸੀਂ ਦੁਬਾਰਾ ਵੋਟਾਂ ਮੰਗਾਂਗੇ। ਜੇ ਅਸੀਂ ਕੰਮ ਕਰਾਂਗੇ, ਲੋਕ ਕਿਉਂ ਨਹੀਂ ਵੋਟ ਪਾਉਣਗੇ ਸਾਨੂੰ?
ਤੁਸੀਂ ਕਿੰਨੀਆਂ ਸੀਟਾਂ ਮੰਨ ਕੇ ਚੱਲਦੇ ਜਿੱਤ ਦੀਆਂ?
ਦੇਖੋ ਜੀ, ਆਹ ਸਭ ਤੋਂ ਜਿਹੜਾ ਅਸੀਂ ਤਾਂ ਚਾਹੁੰਦੇ ਹੁੰਦੇ ਕਿ ਵੱਧ ਤੋਂ ਵੱਧ ਜਿੱਤੀਏ।
ਕਿੰਨੀਆਂ ਮੰਨਦੇ ਤੁਸੀਂ?
ਲੋਕ ਦੇਖੋ, ਮੈਨੂੰ ਆਸ ਹੈ ਕਿ ਅਸੀਂ ਮਿਊਨਿਸਪਲ ਕਮੇਟੀ ਜਿੱਤਾਂਗੇ। ਆਹ ਮੈਂ ਕੋਈ ਉਵੇਂ ਨਹੀਂ ਕਹਿ ਰਿਹਾ, ਕਿਉਂਕਿ ਲੋਕਾਂ ਦਾ ਉਤਸ਼ਾਹ ਦੇਖ ਕੇ ਕਹਿ ਰਿਹਾ। ਹਾਲੇ ਤਾਂ ਥੋੜ੍ਹੇ ਦਿਨ ਹੋਏ ਨੇ। ਦੇਖੋ, ਮੈਂ ਕੋਈ ਪੰਡਤ ਤਾਂ ਹੈ ਨਹੀਂ। ਜਿਵੇਂ ਲੋਕ ਪਿਆਰ ਨਾਲ ਬੁਲਾ ਰਹੇ ਨੇ, ਉਤਸ਼ਾਹ ਨਾਲ ਬੁਲਾ ਰਹੇ ਨੇ, ਤਾਂ ਉੱਥੋਂ ਮੈਂ ਜੱਜ ਕਰਦਾ ਕਿ ਲੋਕਾਂ 'ਚ ਪਿਆਰ ਹੈਗਾ, ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਕਿਉਂਕਿ ਜਿਹੜੀ ਡਿਵੈਲਪਮੈਂਟ ਜ਼ੀਰਕਪੁਰ 'ਚ ਹੋਣੀ ਚਾਹੀਦੀ ਸੀ, ਉਹ ਜ਼ੀਰਕਪੁਰ 'ਚ ਡਿਵੈਲਪਮੈਂਟ ਹੋਈ ਨਹੀਂ ਪਿਛਲੇ ਸਮੇਂ ਤੋਂ। ਕਿਉਂਕਿ ਨਾਲ ਦੇਖੋ ਚੰਡੀਗੜ੍ਹ ਲੱਗਦਾ, ਪੰਚਕੂਲਾ ਲੱਗਦਾ, ਅਤੇ ਤੁਸੀਂ ਇਹ ਦੇਖੋ ਹੁਣ ਲਾਈਟਾਂ 'ਤੇ ਜਿਹੜਾ ਫਲਾਈਓਵਰ ਬਣਿਆ ਅਤੇ ਉਹ ਮੇਰੇ ਹਿਸਾਬ ਸਿਰ ਉੱਥੇ ਇੱਕ ਡਾਊਨ ਅੰਡਰ ਬਣਨਾ ਚਾਹੀਦਾ ਸੀ। ਲਾਈਟਾਂ 'ਤੇ ਵੀ ਬੰਦੇ ਲਾਈਟ ਫਰੀ ਹੋਵੇ, ਬੰਦੇ ਨੂੰ ਕੋਈ ਜਾਣਾ ਰੁਕਣਾ ਹੀ ਨਾ ਪਵੇ।
ਪਰ ਪਿਛਲੇ 20 ਸਾਲ ਤੋਂ ਤੁਹਾਡਾ ਹੀ ਕਬਜ਼ਾ ਹੈਗਾ ਉੱਥੇ।
ਦੇਖੋ, ਉਹਦੇ 'ਚ ਪਤਾ ਕੀ ਹੁੰਦਾ, ਮੈਂ ਤੁਹਾਨੂੰ ਇੱਕ ਗੱਲ ਫੇਰ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ, ਕਬਜ਼ੇ ਦੀ ਗੱਲ ਨਹੀਂ ਹੁੰਦੀ। ਅਸੀਂ ਸਾਡਾ ਸ਼੍ਰੋਮਣੀ ਅਕਾਲੀ ਦਲ ਨਾਲ ਅਸੀਂ ਪਾਰਟਨਰਸ਼ਿਪ 'ਚ ਸੀਗੇ। ਮੇਨ ਅਲਾਇੰਸ ਜਿਹੜਾ ਹੁੰਦਾ ਉਹ ਸ਼੍ਰੋਮਣੀ ਅਕਾਲੀ ਦਲ ਸਾਡਾ ਵੱਡਾ ਭਰਾ ਹੈਗਾ ਸੀ। ਇੱਥੇ ਜਿਹੜੇ ਫੈਸਲੇ ਹੁੰਦੇ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਮੇਜਰ ਫੈਸਲੇ ਪੰਜਾਬ ਦੇ ਹਿੱਤ 'ਚ ਲੈਂਦਾ ਰਿਹਾ। ਅਸੀਂ ਸੋਚਦੇ ਸੀ ਵੀ ਹਿੰਦੂ ਸਿੱਖ ਭਾਈਚਾਰਾ ਜਿਹੜਾ ਹੈਗਾ ਉਹ ਬਣਿਆ ਰਹੇ ਪੰਜਾਬ 'ਚ। ਸਰਕਾਰਾਂ ਬਣਾਉਣੀਆਂ, ਵੱਧ ਘੱਟ ਹਿੱਸਾ ਹੋਣਾ, ਭਾਰਤੀ ਜਨਤਾ ਪਾਰਟੀ ਦੀ ਕਦੇ ਸੋਚ ਹੀ ਨਹੀਂ ਰਹੀ। ਅਤੇ ਜਿਹੜੇ ਬੰਦੇ ਮੂਹਰਲੀ ਕਤਾਰ 'ਚ ਰਹਿ ਕੇ ਫੈਸਲੇ ਕਰਨਗੇ ਤਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਸਾਡੀ ਘੱਟ ਬਣਦੀ ਹੈ।
ਇਹਦਾ ਮਤਲਬ ਤੁਹਾਡੀ ਚੱਲਦੀ ਨਹੀਂ ਰਹੀ ਕੋਈ ਮੇਨ ਗੱਲ।
ਨਹੀਂ, ਚੱਲਣ ਵਾਲੀ ਗੱਲ ਨਹੀਂ ਹੁੰਦੀ। ਮੈਂ ਇਹ ਗੱਲ ਦੱਸਾਂ ਤੁਹਾਨੂੰ, ਭਾਰਤੀ ਜਨਤਾ ਪਾਰਟੀ ਇਲੈਕਸ਼ਨਸ ਸਿਰਫ ਪਾਵਰ 'ਚ ਆਉਣ ਲਈ ਨਹੀਂ ਲੜਦੀ। ਅਸੀਂ ਇਲੈਕਸ਼ਨਸ ਲੜਦੇ ਹਾਂ ਲੋਕਾਂ ਦੀ ਸੇਵਾ ਕਰਨ ਲਈ। ਠੀਕ ਹੈ, ਆਪੋਜੀਸ਼ਨ 'ਚ ਅੱਜ ਹੈਗੇ ਤਾਂ ਵੀ ਸੇਵਾ ਕਰਾਂਗੇ।
ਨਹੀਂ, ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਕਿਹਾ ਪਿਛਲੇ 15 ਸਾਲ 'ਚ ਵਿਕਾਸ ਨਹੀਂ ਹੋਇਆ, ਉਹਦੀ ਗੱਲ ਕਰ ਰਹੇ ਹਾਂ। ਤੁਹਾਡੀ ਭਾਈਵਾਲੀ ਸੀ, ਤੁਹਾਡੀ ਚੱਲਦੀ ਨਹੀਂ ਰਹੀ ਸੀ ਉਹਦੇ 'ਚ।
ਦੇਖੋ, ਨਹੀਂ, ਦੇਖੋ, ਤੁਸੀਂ ਆਪਣੇ ਸ਼ਬਦ ਮੇਰੇ ਮੂੰਹ 'ਚ ਨਾ ਪਾਓ। ਮੈਂ ਉਹੀ ਕਹਿਣਾ ਜੋ ਮੈਨੂੰ ਠੀਕ ਲੱਗੂਗਾ। ਸਾਡੀ ਪੂਰੀ ਜਿੰਨੀ ਕੁ ਅਸੀਂ ਆਪਣੀ ਗੱਲ ਰੱਖਦੇ ਸੀ, ਜਿੰਨੀ ਸਾਡੀਆਂ ਗੱਲਾਂ ਮੰਨੀਆਂ ਜਾਂਦੀਆਂ ਸੀ, ਉਹ ਠੀਕ ਸੀ। ਲੇਕਿਨ ਸਾਡੇ ਮਨ 'ਚ ਵਲਵਲੇ ਹੈਗੇ ਨੇ ਕਿ ਜਿਹੜੇ ਕੰਮ ਹੋਰ ਵਧੀਆ ਤਰੀਕੇ ਨਾਲ ਹੋ ਸਕਦੇ ਨੇ। ਜਦੋਂ ਤੁਸੀਂ ਆਪ ਅਥਾਰਟੀ ਹੋ ਭਾਈ ਸਾਹਿਬ, ਜਦੋਂ ਤੁਸੀਂ ਆਪ ਅਥਾਰਟੀ ਹੋ, ਜਿਵੇਂ ਮੈਂ ਚੇਅਰਮੈਨ ਰਿਹਾ, ਕਿਸੇ ਚੀਜ਼ ਦਾ ਫੈਸਲਾ ਮੈਂ ਆਪ ਕਰਨਾ, ਕਿਸੇ ਨੇ ਦੂਜੇ ਨੇ ਕਰਨਾ। ਜਦੋਂ ਆਪ ਅਥਾਰਟੀ ਹੁੰਦਾ, ਕੰਮ ਕਰਨ ਦਾ ਸਵਾਦ ਹੋਰ ਹੁੰਦਾ। ਹੁਣ ਬਾਕੀ ਸਟੇਟਾਂ ਦੇਖੋ, ਹਰਿਆਣੇ 'ਚ ਅੱਗੇ ਚੌਟਾਲਿਆਂ ਨਾਲ ਲੜਦੇ ਸੀ, ਅਸੀਂ ਦੂਜੀ ਵਾਰੀ ਸਰਕਾਰ ਬਣਾਈ ਹੈ। ਸੋ ਕਹਿਣ ਦਾ ਭਾਵ ਹੈ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡਾ ਰਾਜਨੀਤਿਕ ਸੰਗਠਨ ਹੈ। ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਇੱਥੇ ਆਹ ਰਾਜਨੀਤਿਕ ਸੰਗਠਨ ਬਣਾਇਆ ਹੈਗਾ, ਨਾ ਕਿ ਸਰਕਾਰਾਂ ਬਣਾਉਣ ਲਈ। ਜੋ ਸਰਕਾਰ ਅਸੀਂ ਆਪਣੇ ਮੁੱਦੇ ਲੈ ਕੇ ਜਾਵਾਂਗੇ, ਜੋ ਜਨਤਾ ਫੈਸਲਾ ਕਰੂਗੀ ਅਸੀਂ ਮੰਨਾਂਗੇ।